Moga ਅਤੇ ਲੁਧਿਆਣਾ ਦੇ ਕਈ ਪਿੰਡਾਂ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਤਬਾਹੀ ਹੋਈ ਹੈ ਤੇ ਕਿਸਾਨਾਂ ਦੀਆਂ ਫਸਲਾਂ ਨੂੰ ਵੱਡਾ ਨੁਕਸਾਨ ਹੋਇਆ ਹੈ ਤੇ ਝੋਨੇ ਦੀ ਫਸਲ ਬਿਲਕੁਲ ਬਰਬਾਦ ਹੋ ਗਈ ਹੈ ਤੇ ਹੁਣ ਕਿਸਾਨਾਂ ਨੂੰ ਝੋਨਾ ਦੁਬਾਰਾ ਲਾਉਣਾ ਪੈ ਰਿਹਾ ਹੈ। ਤੇ ਕਿਸਾਨਾਂ ਦੀ ਮਦਦ ਕਰਨ ਦੇ ਲਈ ਖਾਲਸਾ ਏਡ ਦੀ ਟੀਮ ਮੈਦਾਨ ਦੇ ਵਿੱਚ ਆਈ ਹੈ ਤੇ ਪ੍ਰਭਾਵਿਤ ਹੋਏ ਪਿੰਡਾਂ ਦੇ ਵਿੱਚ ਖਾਲਸਾ ਏਡ ਦੀ ਟੀਮ ਵੱਲੋਂ ਰਾਹਤ ਦੇ ਕੰਮ ਸ਼ੁਰੂ ਕੀਤੇ ਗਏ ਨੇ ਤੇ ਪਿੰਡ ਬੁੱਟਰ, ਡਾਂਗੀਆਂ ਤੇ ਦੌਧਰ ਦੇ ਵਿੱਚ ਖਾਲਸਾ ਏਡ ਦੀ ਟੀਮ ਵੱਲੋਂ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਪਾਣੀ ਬਾਹਰ ਕੱਢਿਆ ਗਿਆ ਹੈ ਤਾਂ ਕਿ ਕਿਸਾਨ ਆਪਣੀ ਦੂਜੀ ਫਸਲ ਨੂੰ ਆਸਾਨੀ ਦੇ ਨਾਲ ਲਗਾ ਸਕਣ। ਇਸ ਤੋਂ ਇਲਾਵਾ ਵੱਡੇ ਪੱਧਰ ਤੇ ਜੋ ਤਬਾਹੀ ਹੋਈ ਹੈ, ਉਸ ਦੇ ਨਾਲ ਪਸ਼ੂਆਂ ਦੇ ਚਾਰੇ ਦੀ ਵੀ ਕਮੀ ਆ ਗਈ ਸੀ ਤੇ ਖਾਲਸਾ ਏਡ ਦੀ ਟੀਮ ਵੱਲੋਂ ਲੋਕਾਂ ਦੀ ਮਦਦ ਦੇ ਨਾਲ ਪਿੰਡਾਂ ਦੇ ਵਿੱਚ ਹਰਾ ਚਾਰਾ ਮੁਹੱਈਆ ਕਰਵਾਇਆ ਗਿਆ ਹੈ ਤਾਂ ਜੋ ਕਿਸਾਨਾਂ ਦੇ ਪਸ਼ੂ ਸਿਹਤਮੰਦ ਰਹਿਣ ਤੇ ਤੰਦਰੁਸਤ ਰਹਿਣ। ਤੇ ਨਾਲ ਹੀ ਝੋਨੇ ਦੀ ਜੋ ਫਸਲ ਬਰਬਾਦ ਹੋਈ ਹੈ, ਉਸ ਦੇ ਲਈ ਪਨੀਰੀ ਦੁਬਾਰਾ ਤੋਂ ਲੋੜੀਂਦੀ ਹੈ ਤੇ ਮੁਫਤ ਦੇ ਵਿੱਚ ਖਾਲਸਾ ਏਡ ਦੀ ਟੀਮ ਵੱਲੋਂ ਪਨੀਰੀ ਵੀ ਵੰਡੀ ਗਈ ਹੈ ਤੇ ਸੈਂਕੜੇ ਏਕੜਾਂ ਦੀ ਫਸਲ ਤਬਾਹ ਹੋਈ ਹੈ ਤੇ ਸੰਗਤ ਦੇ ਸਹਿਯੋਗ ਦੇ ਨਾਲ ਕਿਸਾਨਾਂ ਨੂੰ ਟੀਮ ਨੇ ਮੁਫਤ ਪਨੀਰੀ ਦਿੱਤੀ ਹੈ ਤਾਂ ਕਿ ਕਿਸਾਨ ਮੁੜ ਤੋਂ ਖੇਤੀ ਸ਼ੁਰੂ ਕਰ ਸਕਣ। ਇਸ ਦੇ ਚਲਦੇ ਹੀ ਪਿੰਡਾਂ ਦੇ ਲੋਕਾਂ ਵੱਲੋਂ ਵੀ ਖਾਲਸਾ ਏਡ ਦੀ ਟੀਮ ਦਾ ਖਾਸ ਤੌਰ ਤੇ ਧੰਨਵਾਦ ਕੀਤਾ ਗਿਆ।
ਅਸੀਂ ਜੀ ਸਾਰਿਆਂ ਤੋਂ ਪਹਿਲਾਂ ਤਾਂ ਖਾਲਸਾ ਏਡ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਡੇ ਨਾਲ ਇੱਥੇ ਬਹੁਤ ਵਧੀਆ ਸਹਿਯੋਗ ਕੀਤਾ ਵਾ। ਤੇ ਇੱਥੇ ਜੀ 1988 ਤੋਂ ਲੈ ਕੇ ਜਦੋਂ ਤੋਂ ਮੈਂ ਸੁਰਤ ਸੰਭਲੀ ਆ, ਤੇ ਕਈ ਵਾਰ ਸਾਡੇ ਖੇਤਾਂ ਦੇ ਨਾਲ ਨੁਕਸਾਨ ਹੋਇਆ ਤੇ ਡਰੇਨਾਂ ਓਵਰਫਲੋ ਹੋ ਜਾਂਦੀਆਂ ਸਰਕਾਰ ਦੀਆਂ ਨਾਕਾਮੀਆਂ ਕਰਕੇ। ਤੇ ਅੱਜ ਅਸੀਂ ਇਹ ਸਾਡਾ ਜਿਹੜਾ ਪਾਣੀ ਹੈ ਜੀ ਸਾਰਾ ਇਹ ਆ ਗੁਰਦੁਆਰਾ ਛੇਵੇਂ ਪਾਤਸ਼ਾਹ ਦੇ ਕੋਲ ਦੀ ਹੋ ਕੇ ਚੂੜ ਚੱਕ, ਢੁੱਡੀ ਕੇ, ਮੱਦੋਕਿਆਂ ਦਾ, ਜਸਤਵਾਲ ਦਾ ਪਾਣੀ ਇੱਥੇ ਇਕੱਠਾ ਹੋ ਜਾਂਦਾ ਜੀ ਇਹ। ਤੇ ਅਸੀਂ ਬੇਨਤੀ ਕਰਦੇ ਹਾਂ ਸੰਗਤਾਂ ਨੂੰ ਜੀ ਤੇ ਖਾਲਸਾ ਏਡ ਨੂੰ ਵੱਧ ਤੋਂ ਵੱਧ ਆਪਣਾ ਸਹਿਯੋਗ ਕਰੋ ਜੀ ਇਹਨਾਂ ਦਾ ਫੰਡਿੰਗ ਦਾ, ਤੇ ਇਹ ਇਹਨਾਂ ਦੀ ਬਹੁਤ ਵੱਡੀ ਸੇਵਾ ਜੀ। ਇਹ 22 ਤਰੀਕ ਨੂੰ ਮੀਂਹ ਪਿਆ ਜੀ, ਉਦਣ ਦਾ ਹੀ ਖੜਾ ਜੀ ਪਾਣੀ ਇੱਥੇ।
ਆਹ ਜਿਹੜੀ ਮਦਦ ਸਾਡੀ ਕੀਤੀ, ਬੜੀ ਮਿਹਰਬਾਨੀ ਇਹਦੀ ਖਾਲਸਾ ਏਡ ਦੀ ਜੀ, ਜਿਹੜਾ ਸਾਡੇ ਭੁੱਖੇ ਪਸ਼ੂਆਂ ਨੂੰ ਇਹਨਾਂ ਨੇ ਆਹ ਮੱਕੀ ਦਾ ਚਾਰਾ ਲਿਆ ਕੇ ਹੈ ਜੀ, ਅਚਾਰ, ਤੇ ਸਾਨੂੰ ਇਹਨਾਂ ਨੇ ਸਾਰਿਆਂ ਨੂੰ ਹੀ। ਪਸ਼ੂ ਜੀ ਪਹਿਲਾਂ ਤਾਂ ਆਹ ਮਾੜਾ ਮੋਟਾ ਜਿਹਾ ਜੀ ਸਾਡੇ ਸੀਗੇ, ਉਹ ਮਰ ਮੁਰ ਗਏ, ਪੱਠੇ ਦਾ ਪੱਠਾ ਸਾਰਾ ਮਰ ਗਿਆ ਸਾਡਾ ਜੀ ਆਹ ਬਰਸਾਤ ਨਾਲ। ਬਰਸਾਤ ਬਹੁਤ ਜ਼ਿਆਦਾ ਹੋ ਗਈ ਜੀ।
Bureau report, Jagbani TV.